ਬੱਗਾ ਜੀ, ਕੀ ਕਹੋਗੇ, ਲੀਗਲ ਏਡ ਵੱਲੋਂ ਹਨਾ ਕੈਂਪ ਲਾਇਆ ਗਿਆ ਅੱਜ ਤੁਹਾਨੂੰ, ਕੀ ਕਹਿਣਾ ਚਾਹੋਗੇ?
ਅੱਜ ਇਹ ਕੈਂਪ ਨਾ ਜੀ, ਜਿਹੜਾ ਬਲੱਡ ਕੈਂਪ ਹੈ, ਇਹ ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ ਜੀ ਅਤੇ ਮਾਤਾ ਗੁਜਰੀ ਜੀ ਦੇ ਜਿਹੜਾ ਸ਼ਹੀਦੀ ਮਹੀਨਾ ਅੱਜ ਸ਼ੁਰੂ ਹੋ ਗਿਆ, ਅੱਜ ਇੱਕ ਪੋਹ ਦੀ ਸੰਗਰਾਂਦ ਹੈਗੀ, ਉਹਨਾਂ ਦੀ ਯਾਦ ਦੇ ਵਿੱਚ ਇਹ ਬਲੱਡ ਕੈਂਪ ਲਾਇਆ ਗਿਆ ਜੀ ਸਾਡੀ N G O legal action aid ਵੱਲੋਂ ਅਤੇ ਸਰਾਂ ਬਲੱਡ ਬੈਂਕ ਦੇ ਸਹਿਯੋਗ ਨਾਲ। ਠੀਕ ਹੈ, ਇਹਨਾਂ ਵੱਲੋਂ ਬਾਈ ਗੁਰਪ੍ਰੀਤ ਸਿੰਘ ਆਏ ਹੋਏ ਨੇਗੇ, ਇਹ ਸਾਨੂੰ ਸਹਿਯੋਗ ਦਿੰਦੇ ਰਹਿੰਦੇ ਨੇਗੇ। ਆ ਸਾਡੀ ਐਨ ਜੀ ਓ ਵੱਲੋਂ ਜਿਹੜੇ ਵੀ ਅਸੀਂ ਬਲੱਡ ਬੈਂਕ ਬਲੱਡ ਕੈਂਪ ਲਾਉਣੇ ਆ, ਉਹਨਾਂ ਦੇ ਵਿੱਚ ਇਹਨਾਂ ਦੀ ਟੀਮ ਹੀ ਇੱਥੇ ਪਹੁੰਚਦੀ ਹੈਗੀ। ਅੱਜ ਇਹ ਪਿੰਡ ਫਫੜੇ ਭਾਈਕੇ ਧਰਮਸ਼ਾਲਾ ਬਾਬਾ ਦਇਆ ਚੰਦ, ਉੱਥੇ ਇਹ ਕੈਂਪ ਚੱਲ ਰਿਹਾ ਹੈਗਾ ਅਤੇ ਬਹੁਤ ਨੌਜਵਾਨ ਵੀਰ ਭੈਣਾਂ ਬਲੱਡ ਦੇਣ ਆ ਰਹੇ ਨੇਗੇ।
ਕਿੰਨਾ ਕੁ ਹੋ ਗਿਆ ਬਾਈ ਹੁਣ ਦੇਖੀਏ ਆਪਾਂ ਯੂਨਿਟ?
ਇਹ ਯੂਨਿਟ ਮੇ ਵੀ ਇਹਨਾਂ ਨੂੰ ਪਤਾ ਗੁਰਪ੍ਰੀਤ ਸਿੰਘ, ਪੱਚੀ ਯੂਨਿਟ ਹੋ ਚੁੱਕੇ ਆ ਜੀ ਤੇ ਸੰਗਤ ਆ ਰਹੀ ਹੈਗੀ ਤੇ ਉਤਸ਼ਾਹ ਗਾ। ਸ਼ਹੀਦੀ ਮੇਲਾ, ਸ਼ਹੀਦੀ ਮਹੀਨਾ ਸ਼ੁਰੂ ਹੈ, ਇਸ ਕਰਕੇ ਜਿਵੇਂ ਬਾਬਾ ਫਤਿਹ ਸਿੰਘ, ਬਾਬਾ ਜੋਰਾਵਰ ਸਿੰਘ ਨੇ ਆਪਣੀ ਸ਼ਹੀਦੀ ਦੇ ਕੇ ਸਿੱਖ ਧਰਮ ਦੀ ਨੀਂਹ ਰੱਖੀ, ਠੀਕ ਹੈ ਜੀ, ਸਿੱਖੀ ਦਾ ਬੂਟਾ ਲਾਇਆ, ਬਹੁਤ ਵੱਡੀ ਗੱਲ ਹੈ ਜੀ। ਆਪਣਾ ਤਾਂ ਛੋਟਾ ਜਿਹਾ ਉਪਰਾਲਾ ਇੱਕ, ਜਿਹੜਾ ਆਪਾਂ ਇਸ ਦਿਨਾਂ ਦੇ ਵਿੱਚ ਬਲੱਡ ਕੈਂਪ ਲਾ ਸਕਦੇ ਹਾਂ। ਅਤੇ ਅੱਜ ਇਸ ਦਿਨ ਇੱਥੇ ਸੰਗਰਾਂਦ ਦਾ ਲੰਗਰ ਵੀ ਹੁੰਦਾ ਜੀ। ਅੱਜ ਲੰਗਰ ਪ੍ਰਸ਼ਾਦੇ ਦਾ, ਦਾਲ ਦਾ ਅਤੇ ਦੁੱਧ ਦਾ ਲੰਗਰ ਵੀ ਚੱਲ ਰਿਹਾ ਹੈਗਾ ਤੇ ਇਸ ਕਰਕੇ ਕੈਂਪ ਚੱਲ ਰਿਹਾ, ਇਹਦੇ 'ਚ ਨੌਜਵਾਨ ਵੀਰ ਭੈਣਾਂ ਬਲੱਡ ਦੇਣ ਆ ਰਹੇ ਨੇ।
ਬੱਗਾ ਜੀ, ਹੋਰਾਂ ਨੂੰ ਅਪੀਲ ਕੀ ਕਰੋਗੇ ਖੂਨਦਾਨ ਜਿਹੜੇ ਕਰਨ?
ਅਪੀਲ ਇਹੀ ਹੈ ਜੀ, ਦੇਖੋ ਖੂਨਦਾਨ ਹੈ ਜਿਹੜਾ ਇੱਕ ਮਹਾਨ ਦਾਨ ਹੈ। ਤੁਸੀਂ ਤੁਹਾਡਾ ਦਿੱਤਾ ਖੂਨ ਕਿਸੇ ਦੀ ਵੀ ਜ਼ਿੰਦਗੀ ਬਚਾ ਸਕਦਾ ਹੈ। ਪਹਿਲਾਂ ਆਪਣੇ ਵਿੱਚ ਕੁਝ ਬੰਦਿਆਂ ਦੇ ਵਿੱਚ ਨਾ ਡਰ ਹੁੰਦਾ ਵੀ ਬਲੱਡ ਨਹੀਂ ਦੇਣਾ ਚਾਹੀਦਾ, ਪਰ ਜਦੋਂ ਕਦੇ ਕਿਸੇ ਆਪਣੇ ਸਕੇ ਨੂੰ ਜਾਂ ਕਿਸੇ ਬੰਦੇ ਨੂੰ, ਕਿਸੇ ਰਿਸ਼ਤੇਦਾਰ ਨੂੰ ਇਸ ਚੀਜ਼ ਦੀ ਜ਼ਰੂਰਤ ਪੈਂਦੀ ਹੈ ਵੀ ਬਲੱਡ ਦੀ ਲੋੜ ਪੈਂਦੀ ਹੈ ਹਸਪੀਟਲ 'ਚ, ਉਦੋਂ ਫਿਰ ਇਸ ਚੀਜ਼ ਦੀ ਅਹਿਮੀਅਤ ਦਾ ਪਤਾ ਲੱਗਦਾ। ਜਿਹੜੇ ਇਹ ਬਲੱਡ ਕੈਂਪ ਲੱਗਦੇ ਨੇ ਪਿੰਡਾਂ ਦੇ ਵਿੱਚ, ਐਨ ਜੀ ਓ ਵੱਲੋਂ ਲੱਗਦੇ ਨੇਗੇ, ਇਹਨਾਂ ਦਾ ਆਮ ਜਿਹੜੇ ਲੋਕ ਹੁੰਦੇ ਨੇ ਜਿਨ੍ਹਾਂ ਨੂੰ ਜ਼ਰੂਰਤ ਪੈਂਦੀ ਹੈ, ਉਹਨਾਂ ਵਾਸਤੇ ਇੱਕ ਬੜਾ ਸਹਿਯੋਗ ਹੁੰਦਾ ਗਾ। ਜੇ ਕਿਸੇ ਨੂੰ ਜ਼ਰੂਰਤ ਪੈਂਦੀ ਹੈ, ਅਸੀਂ ਉਹਨੂੰ ਬਾਈ ਨੂੰ, ਗੁਰਪ੍ਰੀਤ ਨੂੰ ਕਾਲ ਕਰ ਦਿੰਦੇ ਹਾਂ, ਜਾਂ ਸਾਡੀ ਸੰਸਥਾ ਦਾ ਕੋਈ ਬੰਦਾ ਜਾਂ ਕੋਈ ਹੋਰ ਬੰਦਾ, ਆਮ ਬੰਦਾ ਵੀ ਉੱਥੇ ਪਹੁੰਚ ਜਾਂਦਾ, ਸਾਡੀ ਸੰਸਥਾ ਵੱਲੋਂ ਫੋਨ ਜਾਂਦਾ, ਫਿਰ ਇਹ ਹੈਲਪ ਕਰਦੇ ਨੇਗੇ।
ਬਾਬੇ ਦਇਆ ਚੰਦ ਜੀ ਦੇ ਸਥਾਨ ਤੇ ਲਖਵਿੰਦਰ ਸਿੰਘ ਬੱਗਾ ਜੀ ਵੱਲੋਂ ਖੂਨਦਾਨ ਕੈਂਪ ਲਗਾਇਆ ਗਿਆ, ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਤੇ ਮੈਂ ਨੌਜਵਾਨ ਵੀ- ਵੀਰਾਂ ਨੂੰ ਅਪੀਲ ਕਰਨਾ ਚਾਹੁੰਦਾ ਕਿ ਵੱਧ ਤੋਂ ਵੱਧ ਖੂਨਦਾਨ ਕਰਵਾਓ, ਕਿਸੇ ਨੌਜਵਾਨ ਦੀ ਜਾਨ ਬਚ ਸਕੇ। ਇਸ ਲਈ ਮੈਂ ਸਾਰੇ ਨੌਜਵਾਨਾਂ ਨੂੰ ਕਹਿ ਕਹਿ ਰਿਹਾ।
ਪਹਿਲਾਂ ਹੀ ਕਢਾਇਆ ਬਈ, ਅੱਜ ਕਢਾਇਆ ਤੁਸੀਂ ਨਾ ਖੂਨਦਾਨ?
ਹਾਂਜੀ ਹਾਂਜੀ।
ਪਹਿਲਾਂ ਵੀ ਕਢਾਇਆ?
ਨਾ, ਪਹਿਲਾਂ ਨਹੀਂ ਕਢਵਾਇਆ ਜੀ।
ਅੱਜ ਪਹਿਲੀ ਵਾਰ ਆਇਆ?
ਹਾਂਜੀ।
ਠੀਕ। ਹੋਰਾਂ ਨੂੰ ਕੀ ਅਪੀਲ ਕਰੋਗੇ ਨੌਜਵਾਨਾਂ ਨੂੰ?
ਹੋਰਾਂ ਨੌਜਵਾਨਾਂ ਨੂੰ ਇਹੀ ਅਪੀਲ ਹੈ ਜੀ ਵੀ ਵੱਧ ਤੋਂ ਵੱਧ ਖੂਨਦਾਨ ਕਰਵਾਓ ਤੇ ਹੋਰਾਂ ਦੀ ਜਾਨ ਬਚ ਸਕੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਬਿੱਟੂ ਕੌਰ ਜੀ, ਪਿੰਡ ਫਾਫੜੇ ਭਾਈ ਕੇ। ਖੂਨਦਾਨ ਕੈਂਪ ਲੱਗਿਆ ਜੀ ਇੱਥੇ। ਜਿਨ੍ਹਾਂ ਜਿਨ੍ਹਾਂ ਨੇ ਵੀ ਮੈਂ ਮੇਰਾ ਉਪਰਾਲਾ ਹੈਗਾ ਜੀ, ਮੈਂ ਖੂਨਦਾਨ ਕੀਤਾ, ਹੋਰ ਵੀ ਬੀਬੀਆਂ ਨੂੰ ਖੂਨਦਾਨ ਕਰਾਂ, ਕਿਸੇ ਦੀ ਜਾਨ ਬਚ ਸਕੇ ਜੀ।
ਅੱਜ ਪਹਿਲੀ ਵਾਰ ਕੀਤਾ ਤੁਸੀਂ?
ਹਾਂਜੀ, ਪਹਿਲੀ ਵਾਰ ਹੀ ਕੀਤਾ ਜੀ ਖੂਨ।
ਹੋਰਾਂ ਭੈਣਾਂ ਨੂੰ ਕੀ ਕਹੋਗੇ ਤੁਸੀਂ?
ਹੋਰ ਆ ਭੈਣਾਂ ਨੇ ਵੀ ਬੇਨਤੀ ਹੈ ਜੀ ਵੀ ਕਿਸੇ ਦੀ ਜਾਨ ਬਚ ਸਕੇ ਜੀ, ਵੀ ਕੋਈ ਹਰੇਕ ਹੀ ਖੂਨ ਕਢਾ ਸਕਣ ਜੀ। ਖੂਨਦਾਨ ਕੈਂਪ। ਧੰਨਵਾਦ ਜੀ।
ਜਿਨ੍ਹਾਂ ਨੇ ਲਾਇਆ ਉਹਨਾਂ ਦਾ ਧੰਨਵਾਦ ਕਰਦੇ ਹਾਂ।
ਉਹਨਾਂ ਦਾ ਵੀ ਧੰਨਵਾਦ ਹੈ ਜੀ।
ਇੱਧਰੋਂ ਛੱਡ ਦਿਓ।